ਮਹਾਰਾਜ ਦੇ ਚਰਨਾਂ 'ਚ ਨਾ ਇੱਕ ਸ਼ਰਧਾਲੂ ਰਹਿੰਦਾ ਸੀ। ਸਰਕਾਰੇ ਦਰਬਾਰੇ ਬਹੁਤ ਪਹੁੰਚ ਸੀ ਉਹਦੀ। ਇਤਿਹਾਸ ਵਿੱਚ ਨਾਮ ਉਹਦਾ ਸਮੁੰਦ ਸਿੰਘ ਲਿਖਿਆ। ਉਹ ਨਾ ਰਾਜਾ ਸਾਹਿਬ ਜੀ ਦੇ ਜਦੋਂ ਆਪਾਂ ਮੱਥਾ ਟੇਕਣ ਜਾਈਦਾ ਮਜ਼ਾਰੇ, ਡਿਉਢੀ 'ਚ ਬੈਠੇ ਤੇ ਉਹ ਕੋਲ ਬੈਠਾ। ਕਈ ਖੂਹ ਹੁੰਦੇ, ਕਈ ਮੁਰੱਬੇ ਜ਼ਮੀਨ, ਕਿੰਨੀ ਜ਼ਮੀਨ, ਸਰਕਾਰੇ ਦਰਬਾਰੇ ਚੰਗਾ ਨਾਂ ਚੱਲਦਾ, ਬਹੁਤ ਵੱਡਾ ਬਿਜ਼ਨਸ ਸੀ। ਉਹ ਨਾ ਮਹਾਰਾਜ ਸਾਹਿਬ ਦੇ ਕੋਲ ਬੈਠਾ ਤੇ ਇੱਕ ਬੱਚਾ ਘੁੰਮਦਾ ਘੁੰਮਦਾ ਮਹਾਰਾਜ ਦੇ ਚਰਨਾਂ 'ਚ ਮੱਥਾ ਟੇਕਦਾ ਕੋਲ ਬਹਿ ਗਿਆ। ਰਾਜਾ ਸਾਹਿਬ ਦੇ ਮੱਥਾ ਟੇਕ ਕੇ ਜਦੋਂ ਸਿਜਦਾ ਕਰਕੇ ਕੋਲ ਬੈਠਾ ਨਾ, ਉਹਦੇ ਬੱਚੇ ਦੇ ਸਿਰ ਤੇ ਹੱਥ ਰੱਖਿਆ ਮਹਾਰਾਜ ਨੇ, ਰਾਜਾ ਸਾਹਿਬ ਨੇ ਬੱਚੇ ਦੇ ਸਿਰ ਤੇ ਹੱਥ ਰੱਖਿਆ। ਆਏ ਕੋਲ ਬੈਠਾ ਸਮੁੰਦ ਸਿੰਘ ਨੂੰ ਪਤਾ ਕੀ ਕਹਿੰਦੇ ਮਹਾਰਾਜ ਰਾਜਾ ਸਾਹਿਬ? ਕਹਿੰਦੇ ਸਮੁੰਦ ਸਿੰਘ, ਜੇ ਕਦੇ ਗਰੀਬੀ ਆ ਜੇ ਨਾ, ਜੇ ਕਦੇ ਕਿਤੇ ਗਰੀਬੀ ਆ ਜੇ, ਆਏ ਮਹਾਰਾਜ ਇਸ਼ਾਰਾ ਦਿੰਦੇ ਨੇ, ਜੇ ਕਿਤੇ ਗਰੀਬੀ ਆ ਜਾਏ, ਕਹਿੰਦੇ ਟੁੱਟੀਆਂ ਚੱਪਲਾਂ, ਸਾਦੇ ਬਸਤਰ ਇਹ ਪਾ ਕੇ ਦਿਨ ਕੱਟ ਲਈਦਾ ਹੁੰਦਾ ਹੈ। ਆਏ ਕਹਿੰਦੇ ਟੁੱਟੀਆਂ ਚੱਪਲਾਂ ਆ ਸਾਦੇ ਬਸਤਰ ਇਹ ਪਾ ਕੇ ਦਿਨ ਕੱਟ ਲਈਦਾ ਹੁੰਦਾ ਹੈ। ਸਤ ਬਚਨ ਮਹਾਰਾਜ। ਉਸ ਦਿਨ ਤੋਂ ਬਾਅਦ ਉਹ ਬੱਚੇ ਦੇ ਦਿਨ ਤਾਂ ਫਿਰ ਗਏ, ਥੋੜਾ ਸਮਾਂ ਲੰਘਿਆ, ਥੋੜਾ ਸਮਾਂ ਇਹਦਾ ਇੱਡੀ ਚੜ੍ਹਦੀ ਕਲਾ ਦਾ ਬਿਜ਼ਨਸ ਸੀ ਸਮੁੰਦ ਸਿੰਘ ਦਾ। ਸਾਧ ਸੰਗਤ ਜੀ, ਜ਼ਮੀਨ ਗਹਿਣੇ ਰੱਖਣੀ ਸ਼ੁਰੂ ਹੋ ਗਈ। ਇੰਨੇ ਮੁਰੱਬੇ ਜ਼ਮੀਨ ਦੇ ਵਿਕਣੀ ਸ਼ੁਰੂ ਹੋ ਗਈ, ਗਹਿਣੇ ਰੱਖਣੀ ਸ਼ੁਰੂ ਹੋ ਗਈ। ਘਰ ਵਿੱਚ ਕੰਗਾਲੀ ਆਉਣ ਲੱਗੀ, ਕਲੇਸ਼ ਰਹਿਣ ਲੱਗ ਗਿਆ। ਐ ਜਦੋਂ ਸਮਾਂ ਲੰਘਦਾ ਜਾਂਦਾ ਹੈ ਨਾ, ਇੱਕ ਮਹੀਨਾ ਲੰਘਿਆ, 2 ਮਹੀਨੇ ਲੰਘੇ, 4 ਮਹੀਨੇ ਲੰਘੇ, ਲੰਘਦਿਆਂ ਲੰਘਦਿਆਂ ਕਿੰਨਾ ਹੀ ਸਮਾਂ ਲੰਘ ਗਿਆ। ਦਿਨ ਪਰ ਦਿਨ ਥੱਲੇ ਜਾਈ ਜੇ, ਡਾਊਨ ਜਾਈ ਜੇ। ਸੁਣਿਓ, ਜਿਸ ਮਹਾਰਾਜ ਨੂੰ ਲੱਖਾਂ ਰੁਪਈਆਂ ਦਾ ਦਸਵੰਧ ਭੇਟਾ ਕਰਦਾ ਸੀ ਪਰਿਵਾਰ, ਇੱਥੋਂ ਤੱਕ ਨੌਬਤ ਆ ਗਈ, ਕਹਿੰਦੇ ਸਾਰਾ ਕੁਝ ਵਿਕ ਗਿਆ, ਗਿਰਵੀ ਰੱਖਿਆ ਗਿਆ, ਕੱਖ ਵੀ ਪੱਲੇ ਨਾ ਰਿਹਾ। ਉਹ ਜਿਹੜਾ ਮਹਾਰਾਜ ਨੇ ਬਚਨ ਕੀਤਾ ਸੀ ਨਾ, ਸਾਦੇ ਕੱਪੜੇ ਤੇ ਟੁੱਟੀਆਂ ਚੱਪਲਾਂ, ਉਹੀ ਹਾਲਾਤ ਬਣ ਗਏ। ਟੁੱਟੀ ਚੱਪਲ ਪੈਰਾਂ 'ਚ, ਸਾਦੇ ਕੱਪੜੇ, ਐਡਾ ਸ਼ਾਹੂਕਾਰ, ਐਡਾ ਅਮੀਰ ਬੰਦਾ। ਔਰ ਇੱਕ ਗੱਲ ਚੇਤੇ ਰੱਖਿਓ ਸਾਧ ਸੰਗਤ ਜੀ, ਆਮ ਤੋਂ ਖਾਸ ਬਣਨਾ ਬੜਾ ਸੌਖਾ ਹੈ, ਖਾਸ ਤੋਂ ਆਮ ਬਣਨਾ ਬੜਾ ਔਖਾ ਹੈ।
ਜਿਹੜਾ ਬੰਦਾ 50 ਲੱਖ ਦੀ ਗੱਡੀ 'ਚ ਘੁੰਮਦਾ ਹੈ ਨਾ, ਜਦੋਂ ਮਰੂਤੀ ਆਵੇ, ਮਰੂਤੀ 'ਚ ਬਹਿਣਾ ਬੜਾ ਔਖਾ। ਇਹ ਤਾਂ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਰੱਖੇ। ਸਮੁੰਦ ਸਿੰਘ ਐਡੇ ਮੁਰੱਬਿਆਂ ਦਾ ਮਾਲਕ, ਐਡਾ ਧਨਾਢ ਬੰਦਾ, ਇੰਨੀ ਜੈ ਜੈਕਾਰ ਸਰਕਾਰੇ ਦਰਬਾਰੇ ਬੜੀ ਚੱਲਦੀ, ਪਰ ਅੱਜ ਕੋਈ ਵੀ ਮੂੰਹ ਲਾ ਕੇ ਰਾਜੀ ਨਹੀਂ, ਕੋਈ ਨਹੀਂ ਬੁਲਾਉਂਦਾ। ਹਾਂ, ਐਡਾ ਭਰੋਸਾ, ਐਡੀ ਭਾਵਨਾ। ਤੁਸੀਂ ਵੇਖੋ, ਜਿਸ ਸਮੁੰਦ ਸਿੰਘ ਦੇ ਕਹੇ ਤੇ ਅਫਸਰ ਪਾਣੀ ਭਰਦੇ ਹੋਣ, ਅੱਜ ਪੁੱਛਦਾ ਕੋਈ ਨਹੀਂ। ਟੁੱਟੀਆਂ ਚੱਪਲਾਂ, ਉਹ ਮਹਾਰਾਜ ਦਾ ਬਚਨ ਯਾਦ ਆਉਂਦਾ, ਕਹਿੰਦੇ ਇਦਾਂ ਦੀਆਂ ਚੱਪਲਾਂ ਤੇ ਸਾਦੇ ਕੱਪੜੇ ਪਾ ਕੇ ਦਿਨ ਕੱਟ ਲਈਦਾ ਹੁੰਦਾ। ਐਂ ਜਦੋਂ ਮਹਾਰਾਜ ਦੇ ਬਚਨ ਚੇਤੇ ਆਉਂਦੇ ਨੇ ਨਾ, ਸਾਧ ਸੰਗਤ, ਸਾਰਾ ਕੁਝ ਗਿਰਵੀ ਰੱਖਿਆ ਗਿਆ, ਇੱਥੋਂ ਤੱਕ ਘਰ ਵਿੱਚ ਰੋਟੀ ਪੱਕਣੀ ਵੀ ਬੰਦ ਹੋ ਗਈ, ਲੰਗਰ ਵੀ ਨਹੀਂ ਬਣਦਾ, ਪ੍ਰਸ਼ਾਦਾ ਵੀ ਨਹੀਂ ਬਣਦਾ। ਪ੍ਰਸ਼ਾਦਾ ਕਿੱਥੋਂ? ਇਹਨੇ ਨਾ ਸਵੇਰ ਨੂੰ ਆਉਣਾ, ਧਿਆਨ ਦਿਓ, ਇਹਨੇ ਸਵੇਰ ਨੂੰ ਆਉਣਾ ਮਹਾਰਾਜ ਦੇ ਲੰਗਰ 'ਚ ਸੇਵਾ ਕਰਨੀ, ਸਵੇਰ ਨੂੰ ਸੇਵਾ ਕਰਨੀ, ਸ਼ਾਮ ਨੂੰ ਸਵੇਰੇ ਲੰਗਰ ਛਕ ਲੈਣਾ, ਲੰਗਰ 'ਚੋਂ ਘਰ ਚਲਿਆ ਜਾਣਾ, ਫੇਰ ਦੂਜੇ ਦਿਨ ਆ ਜਾਣਾ। ਐਂ ਕਰਦਿਆਂ ਕਰਦਿਆਂ ਲੰਮਾ ਸਮਾਂ ਲੰਘ ਗਿਆ। ਔਰ ਐਡੀ ਭਾਵਨਾ ਵਾਲਾ ਰਾਜਾ ਸਾਹਿਬ ਜੀ ਦੀ ਇਹ ਬਖਸ਼ਿਸ਼ ਵੇਖੀ ਸੀ ਨਾ, ਅਜ਼ਮਤ ਵੇਖੀ ਸੀ। ਕਹਿੰਦਾ ਰਾਜਾ ਸਾਹਿਬ ਜੀ, ਤੇਰੇ ਦਰ ਤੇ ਭਾਵੇਂ ਸਵਾਸ ਨਿਕਲ ਜਾਣ, ਗਰੀਬੀ 'ਚ ਮੈਂ ਮਰ ਜਾਵਾਂ, ਪਰ ਇਹ ਨਹੀਂ ਹੋ ਸਕਦਾ ਤੇਰਾ ਬੂਹਾ ਛੱਡ ਕੇ ਕਿਸੇ ਹੋਰ ਦੇ ਦਰ ਤੇ ਜਾਵਾਂ। ਐ ਨਹੀਂ ਹੋ ਸਕਦਾ, ਮੈਂ ਜਾਣਾ ਨਹੀਂ। ਮੈਨੂੰ ਪਤਾ ਹੈ ਗਰੀਬੀਆਂ ਵੀ ਤੇਰੀਆਂ ਤੇ ਅਮੀਰੀਆਂ ਵੀ ਤੇਰੀਆਂ। ਇਹ ਤਾਂ ਗੱਲ ਹੀ ਫੇਰ ਬਣਦੀ ਏ ਜਦੋਂ ਬੰਦਾ ਕਹਿ ਦਵੇ ਨਾ, ਉਹ ਸਾਨੂੰ ਤੇਰੀਆਂ ਫਕੀਰੀਆਂ ਕਬੂਲ ਦਾਤਿਆ, ਸਾਨੂੰ ਤੇਰੀਆਂ ਫਕੀਰੀਆਂ ਕਬੂਲ ਦਾਤਿਆ,
ਸਾਨੂੰ ਤੇਰੀਆਂ ਫਕੀਰੀਆਂ ਕਬੂਲ ਦਾਤਿਆ, ਤੇਰੀਆਂ ਫਕੀਰੀਆਂ ਕਬੂਲ ਦਾਤਿਆ, ਸਾਨੂੰ ਤੇਰੀਆਂ ਫਕੀਰੀਆਂ ਕਬੂਲ ਦਾਤਿਆ, ਸਾਨੂੰ ਤੇਰੀਆਂ ਫਕੀਰੀਆਂ ਕਬੂਲ ਦਾਤਿਆ।
ਉਹ ਸਰਕਾਰਾਂ ਪਾਣੀ ਭਰਦੀਆਂ, ਅਫਸਰ ਪਾਣੀ ਭਰਦੇ ਨੇ, ਕਿੰਨੇ ਖੂਹ। ਅੱਜ ਦਿਨ ਕੀ ਹੋਇਆ, ਅੱਜ ਸਮਾਂ ਕੈਸਾ ਹੈ, ਕੁਛ ਵੀ ਨਹੀਂ ਕੋਲ ਰਿਹਾ। ਗਈ ਅਮੀਰੀ ਆਈ ਫਕੀਰੀ, ਗਈ ਅਮੀਰੀ ਆਈ ਫਕੀਰੀ, ਸੌਦੇ ਨੇ ਤਕਦੀਰਾਂ ਦੇ। ਗਈ ਅਮੀਰੀ ਆਈ ਫਕੀਰੀ, ਸੌਦੇ ਨੇ ਤਕਦੀਰਾਂ ਦੇ।
ਗਈ ਅਮੀਰੀ ਆਈ ਫਕੀਰੀ,
ਉਹ ਸੌਦੇ ਨੇ ਤਕਦੀਰਾਂ ਦੇ, ਸੌਦੇ ਨੇ ਤਕਦੀਰਾਂ ਦੇ,
ਸੌਦੇ ਨੇ ਤਕਦੀਰਾਂ ਦੇ, ਤਕਦੀਰਾਂ ਦੇ, ਸੌਦੇ ਨੇ ਤਕਦੀਰਾਂ ਦੇ, ਸੌਦੇ ਨੇ ਤਕਦੀਰਾਂ ਦੇ।
ਆਏ ਕਹਿੰਦੇ ਰਾਜਾ ਸਾਹਿਬ ਦੇ ਦਿਨ ਰਾਤ ਆਉਂਦਾ ਹੈ, ਸੇਵਾ ਕਰਦਾ ਹੈ, ਕੋਈ ਮਾਣ ਨਹੀਂ। ਮਹਾਰਾਜ ਅਮੀਰੀ ਵੀ ਤੇਰੀ ਦਿੱਤੀ ਤੇ ਗਰੀਬੀ ਵੀ ਤੇਰੀ ਦਿੱਤੀ, ਜਾਣਾ ਨਹੀਂ ਕਿਤੇ। ਕਿੰਨੇ ਸਾਲ ਲੰਘ ਗਏ, ਟੁੱਟੀਆਂ ਚੱਪਲਾਂ ਪਾ ਕੇ ਆਉਂਦਾ ਹੈ, ਉਵੇਂ ਹੀ ਲੰਘ ਜਾਂਦਾ ਹੈ, ਰਾਜਾ ਸਾਹਿਬ ਨੂੰ ਵੀ ਮਿਲਦਾ ਹੈ। ਸੁਣਿਓ, ਕਦੇ ਕਦੇ ਨਾ ਮਨ ਵਿੱਚ ਗਿਲਾ ਨਹੀਂ ਕੀਤਾ। ਇੰਨਾ ਭਰੋਸਾ, ਸਾਰਾ ਕੁਝ ਵੇਖ ਗਿਆ, ਫੇਰ ਉੱਥੇ ਫਿਰੀ ਜਾਂਦਾ। ਘਰ ਵਾਲੀ ਕਹਿੰਦੀ ਜੀ ਬੇਨਤੀ ਕਰੋ, ਕਹਿੰਦੇ ਨਾ, ਉਹਨਾਂ ਨੂੰ ਬੇਨਤੀ ਕੀ ਕਰਨੀ, ਉਹਨਾਂ ਨੂੰ ਨਹੀਂ ਪਤਾ ਸਾਡੇ ਹਾਲ ਕੀ ਨੇ, ਉਹ ਤਾਂ ਜਾਣੀ ਜਾਣ ਨੇ ਰਾਜਾ ਸਾਹਿਬ। ਇੱਕ ਦਿਨ ਨਾ ਕਿੰਨਿਆਂ ਸਾਲਾਂ ਬਾਅਦ ਲੰਗਰ ਵਿੱਚ ਬੈਠਾ, ਲੰਗਰ ਵਿੱਚ ਬੈਠਾ ਸਮੁੰਦ ਸਿੰਘ। ਰਾਜਾ ਸਾਹਿਬ ਆਏ, ਆਪਣੇ ਆਸਣ ਤੋਂ ਬਾਹਰ ਆਏ। ਰਾਜਾ ਸਾਹਿਬ ਨੇ ਨਾ ਆਵਾਜ਼ ਮਾਰੀ, ਮਹਾਰਾਜ ਸਾਹਿਬ ਨੇ ਆਵਾਜ਼ ਮਾਰੀ, ਆਵਾਜ਼ ਮਾਰੀ, ਕਹਿੰਦੇ ਭਾਈ ਉਹ ਕੋਈ ਸੁਣਦਾ ਹੈ? ਸਾਡੀ ਕੋਈ ਆਵਾਜ਼ ਸੁਣਦਾ ਹੈ? ਜਾਣਦੇ ਹੋ ਬਈ, ਇਕਾਗਰਤਾ ਬਣਾ ਕੇ ਬੈਠਿਆ ਕਰੋ, ਜਾਂ ਤੁਸੀਂ ਗੱਲਾਂ ਮਾਰੋ ਜਾਂ ਫਿਰ ਆਪਾਂ ਕੀਰਤਨ ਫੇਰ ਕਰ ਲਾਂਗੇ ਕਦੇ। ਮਹਾਰਾਜ ਆਏ, ਜਦੋਂ ਆਵਾਜ਼ ਮਾਰੀ, ਕਹਿੰਦੇ ਕੋਈ ਸੁਣਦਾ ਹੈ? ਸਮੁੰਦ ਸਿੰਘ ਦੇ ਕੰਨਾਂ 'ਚ ਆਵਾਜ਼ ਪੈਂਦੀ ਸੀ, ਚੁੱਪ ਕਰ ਗਿਆ। ਮਹਾਰਾਜ ਨੇ ਆਵਾਜ਼ ਲਾਈ, ਰਾਜ ਸਾਹਿਬ ਕਹਿੰਦੇ ਜੇ ਕੋਈ ਮੇਰੀ ਗੱਲ ਸੁਣਦਾ ਹੈ, ਆਵਾਜ਼ ਸੁਣਦਾ ਹੈ, ਜਿਹੜਾ ਅੱਜ ਮੇਰੇ ਸਾਹਮਣੇ ਆਏਗਾ ਰੱਬੀ ਰੰਗ ਵਿੱਚ ਰਤਿਆ ਜਾਏਗਾ, ਉਹਦੇ ਰੋਮ ਰੋਮ ਸਿਮਰਨ ਚਲਾ ਦੇਾਂਗੇ। ਆਓ, ਜਿਹੜਾ ਸਾਹਮਣੇ ਆ ਜਾਏਗਾ ਰੰਗ ਕੇ ਰੱਖ ਦਿਆਂਗੇ। ਪਹਿਲੀ ਆਵਾਜ਼ ਮਾਰੀ, ਸੁਣਦਾ ਤਾਂ ਸੀ ਸਮੁੰਦ ਸਿੰਘ, ਆਇਆ ਨਹੀਂ। ਕਹਿੰਦਾ ਮੈਂ ਰੱਬੀ ਰੰਗ ਤੋਂ ਕੀ ਲੈਣਾ, ਮੈਨੂੰ ਤਾਂ ਮਾਇਆ ਚਾਹੀਦੀ। ਮਹਾਰਾਜ ਨੇ ਫੇਰ ਆਵਾਜ਼ ਮਾਰੀ, ਕਹਿੰਦੇ ਜੇ ਕੋਈ ਸੁਣਦਾ ਹੈ, ਜਿਹੜਾ ਸਾਡੇ ਸਾਹਮਣੇ ਆਏਗਾ ਰੱਬੀ ਰੰਗ ਵਿੱਚ ਰੰਗਿਆ ਜਾਏਗਾ।
ਫੇਰ ਨਾ ਕੋਈ ਆਇਆ। ਥੋੜਾ ਸਮਾਂ ਰੁਕੇ, ਤੀਜੀ ਵਾਰ ਫੇਰ ਆਵਾਜ਼ ਮਾਰਤੀ ਮਹਾਰਾਜ ਨੇ। ਕਹਿੰਦੇ ਜਿਹੜਾ ਆਏਗਾ ਰੱਬੀ ਰੰਗ ਵਿੱਚ ਰੰਗਿਆ ਜਾਏਗਾ, ਆਓ ਜੇ ਕੋਈ ਸੁਣਦਾ ਹੈ। ਸਮੁੰਦ ਸਿੰਘ ਕਹਿੰਦਾ ਤੀਜੀ ਆਵਾਜ਼, ਤੀਜਾ ਬਚਨ ਸਾਧੂਆਂ ਦਾ ਖਾਲੀ ਨਹੀਂ ਜਾਣ ਦੇਣਾ ਚਾਹੀਦਾ। ਸਾਹਮਣੇ ਨਹੀਂ ਆਇਆ, ਅੰਦਰ ਬੈਠਾ ਹੀ ਆਵਾਜ਼ ਮਾਰਦਾ। ਵੇਖੋ ਕਿੰਨਾ ਪਿਆਰ ਹੋਏਗਾ ਰਾਜਾ ਸਾਹਿਬ ਜੀ ਨਾਲ। ਅੰਦਰ ਬੈਠਾ ਆਵਾਜ਼ ਮਾਰਦਾ ਹੈ, ਕਹਿੰਦਾ ਰਾਜਾ ਸਾਹਿਬ ਜੀ ਮੈਨੂੰ ਤੁਹਾਡੀ ਆਵਾਜ਼ ਸੁਣਦੀ ਪਰ ਮੈਂ ਨਹੀਂ ਬਾਹਰ ਆਉਣਾ। ਇਹ ਕਹਿੰਦਾ ਮੈਨੂੰ ਤੁਹਾਡੀ ਆਵਾਜ਼ ਸੁਣਦੀ ਏ ਪਰ ਮੈਂ ਬਾਹਰ ਨਹੀਂ ਆਉਣਾ। ਮਹਾਰਾਜ ਕਹਿੰਦੇ ਕਿਉਂ? ਕਹਿੰਦਾ ਮਹਾਰਾਜ ਮੈਂ ਨਾਮ ਵੀ ਜਪਾਂਗਾ ਪਰ ਮੈਂ ਨਾਮ ਤੋਂ ਕੀ ਕਰਾਉਣਾ? ਬੱਚੇ ਮੇਰੇ ਭੁੱਖੇ ਮਰਦੇ ਨੇ, ਗਰੀਬੀ ਮੇਰੇ ਤੇ ਸਾਰਾ ਕੁਝ ਗਿਰਵੀ ਰੱਖਿਆ, ਮੈਨੂੰ ਰੱਬੀ ਰੰਗ ਨਹੀਂ ਚਾਹੀਦਾ, ਮੈਨੂੰ ਤਾਂ ਮਾਇਆ ਚਾਹੀਦੀ। ਮਹਾਰਾਜ ਕਹਿੰਦੇ ਆ ਤਾਂ ਜਾ। ਕਹਿੰਦਾ ਮੈਂ ਨਹੀਂ ਆਉਂਦਾ ਮਹਾਰਾਜ। ਕਿਉਂ? ਕਹਿੰਦਾ ਜੇ ਤੁਹਾਡੇ ਸਾਹਮਣੇ ਆ ਗਿਆ ਤੁਸੀਂ ਤਾਂ ਰੰਗ ਚੜਾ ਹੀ ਦੇਣਾ, ਤੁਸੀਂ ਤਾਂ ਰੰਗ ਦਿਓਗੇ। ਮਹਾਰਾਜ ਕਹਿੰਦੇ ਨਹੀਂ ਨਹੀਂ, ਆ ਜਾ ਤੂੰ ਸਾਹਮਣੇ ਤਾਂ ਆ ਇੱਕ ਵਾਰੀ, ਤੈਨੂੰ ਨਹੀਂ ਰੰਗ ਚੜਾਉਂਦੇ। ਆਏ ਸਾਹਮਣੇ ਆ ਗਿਆ ਸਮੁੰਦ ਸਿੰਘ, ਚਰਨਾਂ 'ਚ ਮੱਥਾ ਟੇਕਿਆ, ਹੱਥ ਜੋੜੇ। ਮਹਾਰਾਜ ਕਹਿੰਦੇ ਕੀ ਚਾਹੁੰਦਾ? ਕਹਿੰਦਾ ਮਹਾਰਾਜ ਐਡਾ ਧਨਾਢ ਬੰਦਾ, ਇੰਨੀ ਗਰੀਬੀ, ਮਹਾਰਾਜ ਮੈਨੂੰ ਨਹੀਂ ਚਾਹੀਦਾ ਰੱਬੀ ਰੰਗ। ਮਹਾਰਾਜ ਆ ਮੇਰੇ ਦਿਨ ਬਦਲੋ ਜੇ ਬਦਲਣ ਲੱਗੇ, ਜੇ ਕੁਛ ਦੇਣ ਲੱਗੇ ਹੋ ਨਾਮ ਵੀ ਜਪਾਂਗਾ, ਰੰਗ ਲਿਓ, ਤੁਹਾਡਾ ਹੀ ਆ, ਪਰ ਜਿਹੜੇ ਹਾਲਾਤ ਨੇ ਮਹਾਰਾਜ ਤੁਹਾਡੇ ਸਾਹਮਣੇ ਨੇ, ਕੀ ਚਾਹੀਦਾ? ਕਹਿੰਦੇ ਰੱਬੀ ਰੰਗ ਨਹੀਂ, ਮੈਨੂੰ ਤਾਂ ਮਾਇਆ ਚਾਹੀਦੀ, ਮਾਇਆ ਦਿਓ। ਮੰਗ ਕੇ ਕਹਿੰਦਾ ਹੈ ਮਾਇਆ ਦਿਓ। ਕਹਿੰਦੇ ਨਾ ਨਾ, ਮਾਇਆ 'ਚ ਕੁਛ ਨਹੀਂ ਰੱਖਿਆ, ਆ ਤੈਨੂੰ ਬੰਦਗੀ ਦਿੰਦੇ ਆ, ਸਿਮਰਨ ਦੇ। ਨਾ ਮਹਾਰਾਜ, ਕਹਿੰਦਾ ਮਾਇਆ ਦਿਓ। ਰਾਜਾ ਸਾਹਿਬ ਕਹਿੰਦੇ ਅੱਛਾ। ਸਾਧ ਸੰਗਤ ਜੀ ਇਹ ਸੋਚ ਕੇ ਵੇਖੋ, ਕਿਸੇ ਮਹਾਪੁਰਸ਼ ਤੋਂ ਜਦੋਂ ਤੁਸੀਂ ਜਿੱਦ ਕਰਕੇ ਮੰਗੋਗੇ ਕੁਛ, ਕਿੱਡਾ ਪ੍ਰੇਮ ਹੋਏਗਾ, ਕਿੱਡਾ ਵਿਸ਼ਵਾਸ ਮਹਾਪੁਰਸ਼ ਦਾ ਵੀ ਹੋਏਗਾ, ਕਿੱਡਾ ਪਿਆਰ ਉਹਦੇ ਮੁਰੀਦ ਦਾ ਹੋਏਗਾ। ਮਹਾਰਾਜ ਮੈਂ ਨਹੀਂ ਲੈਣਾ, ਮੈਨੂੰ ਮਾਇਆ ਦਿਓ। ਰਾਜਾ ਸਾਹਿਬ ਕਹਿੰਦੇ ਅੱਛਾ ਮਾਇਆ ਲੈਣੀ? ਕਹਿੰਦੇ ਹਾਂ। ਰਾਜਾ ਸਾਹਿਬ ਕਹਿੰਦੇ 1 ਲੱਖ ਰੁਪਈਆ ਦੇ ਦਈਏ? ਆਏ ਕਹਿੰਦੇ 1 ਲੱਖ ਰੁਪਈਆ ਦੇ ਦਈਏ? ਕਹਿੰਦਾ ਜੀ ਮਹਾਰਾਜ ਲੱਖ ਨਾਲ ਮੇਰਾ ਕੀ ਬਣਨਾ, ਜਿੰਨੇ ਕਰੋੜਾਂ ਵੇਖੇ ਹੋਣ ਲੱਖ ਰੁਪਈਆ ਤਾਂ ਕੁਛ ਵੀ ਨਹੀਂ। ਮਹਾਰਾਜ ਕਹਿੰਦੇ ਲੱਖ ਰੁਪਈਆ ਦੇ ਦਿੰਦੇ। ਨਾ ਮਹਾਰਾਜ ਲੱਖ ਨਹੀਂ ਚਾਹੀਦਾ। ਮਹਾਰਾਜ ਕਹਿੰਦੇ 2 ਲੱਖ ਦੇ ਦਈਏ? ਫੇਰ ਬੋਲਦੇ ਨੇ 2 ਲੱਖ ਰੁਪਈਆ ਦੇ ਦਈਏ ਤੈਨੂੰ?
ਹੱਥ ਜੋੜ ਕੇ ਕਹਿੰਦਾ, ਨਾ ਮਹਾਰਾਜ, ਕਹਿੰਦਾ 2 ਲੱਖ ਨਾਲ ਕੀ ਬਣਨਾ, ਕੀ ਬਣੇਗਾ 2 ਲੱਖ ਨਾਲ? ਉਹਨਾਂ ਵੇਲਿਆਂ ਦਾ 2 ਲੱਖ ਮਹਾਰਾਜ ਕੁਛ ਵੀ ਨਹੀਂ। ਰਾਜਾ ਸਾਹਿਬ ਕਹਿੰਦੇ ਤੂੰ ਦੱਸ ਫਿਰ ਤੈਨੂੰ ਕਿੰਨੇ ਚਾਹੀਦੇ ਨੇ, ਤੂੰ ਦੱਸ। ਹੱਥ ਜੋੜ ਕੇ ਕਹਿੰਦਾ ਰਾਜਾ ਸਾਹਿਬ ਜੇ ਖੁਸ਼ ਹੋ ਕੇ ਮੈਨੂੰ ਦੇਣ ਲੱਗੇ ਹੋ, ਤੁਹਾਡੇ ਚਰਨਾਂ 'ਚ ਮੈਂ ਤਰਲਾ ਲੈਣਾ, ਜੇ ਮੇਰੀ ਝੋਲੀ ਭਰਨ ਲੱਗੇ ਹੋ ਇੰਨਾ ਕੁ ਦੇ ਦਿਓ, ਮੇਰਾ ਹਿਸਾਬ ਕਿਤਾਬ ਲੱਖਾਂ 'ਚ ਚੱਲੇ, ਲੱਖਾਂ 'ਚ, ਮੈਨੂੰ ਖਰਚਣ ਲੱਗਿਆਂ ਸੋਚਣਾ ਨਾ ਪਵੇ। ਉਸ ਵੇਲੇ ਰਾਜਾ ਸਾਹਿਬ ਜੇ ਤੂੰ ਮੈਨੂੰ ਲੱਖਾਂ 'ਚ ਖੜਾਏਗਾ, ਜੇ ਮੈਨੂੰ ਮਾਇਆ ਮੇਰੀ ਗਰੀਬੀ ਕੱਟੇਗਾ, ਰਾਜਾ ਸਾਹਿਬ ਮੈਂ ਤੇਰੇ ਨਾਲ ਵਾਅਦਾ ਕਰਦਾ, ਮੈਂ ਤੇਰੇ ਹਰਮੰਦਰ ਬਣਾਵਾਂਗਾ, ਮੈਂ ਤੇਰੇ ਮਹਿਲ ਬਣਾਵਾਂਗਾ। ਰਾਜਾ ਸਾਹਿਬ ਕਹਿੰਦੇ ਜਾ, ਖੁਸ਼ ਹੋਏ, ਦਿੱਤੀ ਮਾਇਆ ਤੈਨੂੰ। ਸਾਧ ਸੰਗਤ, ਦਿਨ ਲੰਘਦੇ ਨੇ, 2 ਦਿਨ, 4 ਦਿਨ, 10 ਦਿਨ, ਮਹੀਨਾ, ਕਿਤੇ ਤਾਂ ਗਰੀਬੀ ਸੀ, ਉਹੀ ਸਮਾਂ ਫੇਰ ਆ ਗਿਆ। ਦਿਨ ਬਦਲਨੇ, ਜਿਹੜੀ ਗਿਰਵੀ ਜਗ੍ਹਾ ਰੱਖੀ ਸੀ, ਜਿੰਨੀ ਜ਼ਮੀਨ ਛੁੱਟਣੀ ਸ਼ੁਰੂ ਹੋ ਗਈ, ਕਾਰੋਬਾਰ ਐਨ ਲੈਣ ਤੇ ਆਉਣ ਲੱਗ ਗਿਆ। ਇੰਨੀ ਜੈ ਜੈਕਾਰ ਹੋਈ, ਜਿਹੜੇ ਲੋਕੀ ਮੂੰਹ ਮੋੜ ਕੇ ਲੰਘਦੇ ਸੀ ਸਾਰੇ ਸਮੁੰਦ ਸਿੰਘ ਜੀ, ਸਰਦਾਰ ਜੀ, ਸਾਰੇ ਸਿਜਦੇ ਕਰਦੇ ਨੇ, ਸਭ ਲਾਉਂਦੇ ਨੇ। ਰਾਜਾ ਸਾਹਿਬ ਫਿਰ ਸਰੀਰ ਛੱਡ ਗਏ, ਮਾਲਕ ਦੇ ਚਰਨਾਂ 'ਚ ਜਾ ਬਿਰਾਜੇ। ਕਹਿੰਦੇ ਲੱਖਾਂ ਵਿੱਚ ਸਮੁੰਦ ਸਿੰਘ ਦਾ ਕਾਰੋਬਾਰ ਉਵੇਂ ਜਿਵੇਂ ਹੋ ਗਿਆ, ਜਿੰਨੀ ਜ਼ਮੀਨ ਜਿੰਨੀ ਮਾਇਆ ਪਹਿਲਾਂ ਸੀ ਉਦੋਂ ਦੁੱਗਣੀ ਰਾਜਾ ਸਾਹਿਬ ਨੇ ਦੇਤੀ। ਕਹਿੰਦੇ ਫੇਰ ਨਾ, ਫੇਰ ਜਿਹੜਾ ਤੁਸੀਂ ਅੱਜ ਦਰਬਾਰ ਵੇਖਦੇ ਹੋ ਉਹਦੀ ਸੇਵਾ ਕਰਾਈ ਉਹਨੇ ਮਜਾਰੇ। ਜਦੋਂ ਉਹਦੀ ਸੇਵਾ ਕਰਾਈ ਨਾ, ਬਣਦਾ ਬਣਦਾ ਜਦੋਂ ਗੁੰਮਟ ਤੇ ਆਇਆ, ਸਾਰੀ ਇਮਾਰਤ ਬਣ ਗਈ। ਜਦੋਂ ਗੁੰਮਟ ਰੱਖਣ ਦੀ ਵਾਰੀ ਆਈ, ਉੱਤੇ ਕਲਸ ਚੜਾਉਣੇ ਸੀ, ਪੱਥਰ ਤੇ ਕਲਸ ਚੜਾਏ ਉਹਨੇ। ਜਦੋਂ ਕਲਸ ਚੜਾਉਣ ਦੀ ਵਾਰੀ ਆਈ ਤੇ ਪੱਥਰ ਦੇ ਕਲਸ ਬਣਾਏ। ਸਾਧ ਸੰਗਤ ਜੀ, ਫਿਰ ਸਮੁੰਦ ਸਿੰਘ ਦੇ ਸੁਪਨੇ ਵਿੱਚ ਆ ਕੇ ਰਾਜਾ ਸਾਹਿਬ ਨੇ ਆਖਿਆ, ਕਹਿੰਦੇ ਹੱਥ ਅੱਡ ਅੱਡ ਕੇ ਉਦੋਂ ਮਾਇਆ ਮੰਗਦਾ ਸੀ ਮੇਰਾ, ਮੇਰੇ ਖੁੱਲੇ ਖਾਤੇ ਚੱਲਣ, ਮੈਨੂੰ ਲੱਖਾਂ ਦਿਓ। ਕਹਿੰਦੇ ਐਡਾ ਮਹਿਲ ਬਣਾ ਕੇ ਮੇਰੇ ਸਿਰ ਤੇ ਕਹਿੰਦੇ ਪੱਥਰ ਥੱਪਣ ਲੱਗਾ, ਐਂ ਬੋਲੇ, ਸਿਰ ਤੇ ਪੱਥਰ ਥੱਪਣ ਲੱਗਾ। ਇੱਥੇ ਪੱਥਰ ਨਹੀਂ, ਇੱਥੇ ਸੋਨੇ ਦੇ ਕਲਸ ਚੜਾ। ਆਖੋ ਸਤਿਨਾਮ
ਸ਼੍ਰੀ ਵਾਹਿਗੁਰੂ।
ਸੋਨੇ ਦੇ ਕਲਸ ਚੜਾ ਇੱਥੇ। ਸਾਧ ਸੰਗਤ, ਉਹ ਆਵਾਜ਼ ਰਾਜਾ ਸਾਹਿਬ ਦੀ ਕੰਨਾਂ 'ਚ ਸੁਣੀ ਸੀ, ਦਰਸ਼ਨ ਰਾਜਾ ਸਾਹਿਬ ਦੇ ਹੋ ਗਏ। ਕਹਿੰਦੇ ਸਾਰਿਆਂ ਨੂੰ ਇਕੱਠੇ ਕੀਤਾ, ਕਹਿੰਦਾ ਜੀ ਕੀ ਗੱਲ ਬਈ? ਅੰਮ੍ਰਿਤਸਰ ਜਾਣਾ ਕਹਿੰਦਾ ਸਮੁੰਦ ਸਿੰਘ, ਕਹਿੰਦਾ ਛੇਤੀ ਚੱਲੋ, ਸੋਨੇ ਦੇ ਕਲਸ ਲੈ ਕੇ ਆਉਣੇ ਨੇ। ਕਹਿੰਦੇ ਇੰਨਾ ਸੋਹਣਾ ਗੁੰਮਟ ਬਣਾਇਆ, ਕੀ ਗੱਲ ਜਚਿਆ ਨਹੀਂ? ਕਿਉਂ ਜਾਣਾ ਅੰਮ੍ਰਿਤਸਰ ਸਾਹਿਬ? ਸਮੁੰਦ ਸਿੰਘ ਨਾਲ ਦਿਆਂ ਨੂੰ ਦੱਸਦਾ ਹੈ, ਉਹ ਮੇਰੇ ਮਹਾਰਾਜ ਦੇ ਰਾਤ ਸੁਪਨੇ ਵਿੱਚ ਰਾਜਾ ਸਾਹਿਬ ਆਏ ਸੀ, ਉਹ ਦੱਸ ਕੇ ਗਏ ਨੇ, ਉਹ ਕਹਿ ਕੇ ਗਏ ਨੇ, ਮੇਰੇ ਮਹਾਰਾਜ ਦੇ ਸੁਪਨੇ ਵਿੱਚ ਲੱਗ ਗਏ ਸੁਨੇਹੇ, ਮੇਰੇ ਮਹਾਰਾਜ ਦੇ ਸੁਪਨੇ ਵਿੱਚ ਲੱਗ ਗਏ ਸੁਨੇਹੇ,
ਮੇਰੇ ਮਹਾਰਾਜ ਦੇ ਸੁਪਨੇ ਵਿੱਚ ਲੱਗ ਗਏ ਸੁਨੇਹੇ, ਮੇਰੇ ਮਹਾਰਾਜ ਦੇ
ਸੁਪਨੇ ਵਿੱਚ ਲੱਗ ਗਏ, ਉਹ
ਮੇਰੇ ਮਹਾਰਾਜ ਦੇ ਸੁਪਨੇ ਵਿੱਚ ਲੱਗ ਗਏ ਸੁਨੇਹੇ, ਮੇਰੇ ਮਹਾਰਾਜ ਦੇ ਸੁਪਨੇ ਵਿੱਚ ਲੱਗ ਗਏ ਸੁਨੇਹੇ,
ਸੁਪਨੇ ਵਿੱਚ ਲੱਗ ਗਏ ਸੁਨੇਹੇ, ਸੁਪਨੇ ਵਿੱਚ ਲੱਗ ਗਏ ਸੁਨੇਹੇ, ਉਹ ਸੁਪਨੇ ਵਿੱਚ ਲੱਗ ਗਏ ਸੁਨੇਹੇ, ਸੁਪਨੇ ਵਿੱਚ ਲੱਗ ਗਏ ਸੁਨੇਹੇ,
ਸੁਪਨੇ ਵਿੱਚ ਲੱਗ ਗਏ ਸੁਨੇਹੇ, ਸੁਪਨੇ ਵਿੱਚ ਲੱਗ ਗਏ ਸੁਨੇਹੇ,
ਉਹ ਸੁਪਨੇ ਵਿੱਚ ਲੱਗ ਗਏ
ਸੁਨੇਹੇ, ਸੁਪਨੇ ਵਿੱਚ ਲੱਗ ਗਏ ਸੁਨੇਹੇ,
ਮੇਰੇ ਮਹਾਰਾਜ ਦੇ ਮੇਰੇ ਮਹਾਰਾਜ ਦੇ ਸੁਪਨੇ ਵਿੱਚ ਲੱਗ ਗਏ ਸੁਨੇਹੇ,
ਮੇਰੇ ਮਹਾਰਾਜ ਦੇ ਸੁਪਨੇ ਵਿੱਚ ਲੱਗ ਗਏ ਸੁਨੇਹੇ, ਮੇਰੇ ਮਹਾਰਾਜ ਦੇ ਸੁਪਨੇ ਵਿੱਚ ਲੱਗ ਗਏ ਸੁਨੇਹੇ, ਮੇਰੇ ਮਹਾਰਾਜ ਦੇ ਸੁਪਨੇ ਵਿੱਚ ਲੱਗ ਗਏ ਸੁਨੇਹੇ, ਮੇਰੇ ਮਹਾਰਾਜ ਦੇ ਸੁਪਨੇ ਵਿੱਚ ਲੱਗ ਗਏ ਸੁਨੇਹੇ।
ਆਏ ਮਹਾਰਾਜ ਜੀ ਨੂੰ ਤਾਰਦੇ ਨੇ। ਸ੍ਰੀ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੋਂ ਸੋਨੇ ਦੇ ਕਲਸ ਲਿਆਂਦੇ, ਉਹ ਚੜਾਏ ਫਿਰ ਉੱਥੇ, ਜਿਹੜੇ ਅੱਜ ਵੀ ਸੋਭਦੇ ਨੇ, ਦਰਸ਼ਨ ਕਰਦੇ ਹੋ ਤੁਸੀਂ। ਸਾਧ ਸੰਗਤ ਜੀ, ਤਾਰੇ ਗਿਣੇ ਜਾਤ ਹੈ, ਜਿਹੜੇ ਰਾਜਾ ਸਾਹਿਬ ਨੇ ਤਾਰੇ ਨੇ ਉਹ ਨਹੀਂ ਗਿਣੇ ਜਾ ਸਕਦੇ। ਆ ਹੁਣ 2 ਸਤੰਬਰ 1 ਸਤੰਬਰ ਨੂੰ ਰਾਤ ਨੂੰ ਉੱਥੇ ਦੀਵਾਨ ਹੈ ਆਪਣਾ, ਮੇਲਾ ਆ ਰਿਹਾ ਮਹਾਰਾਜ ਦਾ।
ਕਿੰਨੇ ਪਦਾਰਥ, ਕਿੰਨੀ ਦੁਨੀਆ, ਜਿੰਨੇ ਲੋਕ ਬਹਿੰਦੇ ਨੇ, ਹਰ ਇੱਕ ਦੀ ਜ਼ਿੰਦਗੀ ਨਾਲ, ਹਰ ਇੱਕ ਦੇ ਜੀਵਨ ਨਾਲ ਪਤਾ ਨਹੀਂ ਕਿੰਨੀਆਂ ਕੁ ਕਹਾਣੀਆਂ ਜੁੜੀਆਂ ਨੇ, ਪਤਾ ਹੀ ਨਹੀਂ। ਸਾਧ ਸੰਗਤ ਜੀ, ਜਿਹੜਾ ਭਾਵਨਾ ਬਣਾ ਕੇ ਆਏਗਾ ਨਾ, ਜਿਹੜਾ ਭਾਵਨਾ ਬਣਾ ਕੇ ਬਹਿ ਗਿਆ ਉਹ ਗੁਰਮੁਖੋ, ਫਿਰ ਤਾਂ ਰਾਜਾ ਸਾਹਿਬ ਐਸੀ ਬਖਸ਼ਿਸ਼ ਕਰਦੇ ਹੋ। ਇੱਕ ਵਾਰੀ ਕਰਮ ਸਿੰਘ ਉਹਦੇ ਘਰ ਵਿੱਚ 3 ਵਿਆਹ ਕਰਾਏ ਸੀ, ਔਲਾਦ ਨਹੀਂ ਸੀ ਹੋਈ। ਪਹਿਲਾ ਵਿਆਹ ਕਰਾਇਆ, ਔਲਾਦ ਨਹੀਂ ਸੀ। ਇੱਧਰ ਬੀਬੀਆਂ ਰੋਲਾ ਹੀ ਪਾਈ ਜਾਂਦੀਆਂ ਜਦੋਂ ਦਾ ਦੀਵਾਨ ਸ਼ੁਰੂ, ਬੱਚੇ ਵੀ ਰੋਲਾ ਹੀ ਪਾਈ ਜਾਂਦੇ ਨੇ। ਆਪਣੇ ਆਪ ਨੂੰ ਸੋਚਣਾ ਚਾਹੀਦਾ ਭਾਈ ਤੁਹਾਨੂੰ, ਜੇ ਨਿੱਪਲਾਂ ਨਾਲ ਬੱਚਿਆਂ ਨੂੰ ਦੁੱਧ ਹੀ ਪਿਆਉਣਾ ਹੁੰਦਾ ਫਿਰ ਸਾਈਡ ਤੇ ਬੈਠੀਦਾ। 1 ਤਰੀਕ ਨੂੰ ਦੀਵਾਨ ਹੈ ਆਪਣਾ ਰਾਜਾ ਸਾਹਿਬ, ਉੱਥੇ ਹੀ ਬਚਨ ਸੁਣਾਵਾਂਗੇ ਹੁਣੇ ਕਰਮ ਸਿੰਘ ਦਾ। ਇੱਥੇ ਹੀ ਆਪਾਂ ਸਮਾਪਤੀ ਕਰਦੇ ਹਾਂ। ਬਹੁਤ ਬਹੁਤ ਸਾਰੀ ਸੰਗਤ ਦਾ ਧੰਨਵਾਦ। ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਮਿਹਰ ਕਰਨ। ਬੜੇ ਪਿਆਰ ਵਿੱਚ ਲੰਡਨ ਦੀ ਧਰਤੀ ਤੋਂ ਸਾਡੇ ਸੰਤਣੀ ਜੀ ਪਿਆਰ ਵਿੱਚ ਬਾਬਾ ਸਤਵਿੰਦਰ ਸਿੰਘ ਜੀ ਟਾਹਲੀ ਵਾਲੇ ਮਹਾਂਪੁਰਸ਼, ਕਿੰਨਾ ਪ੍ਰੇਮ, ਕਿੰਨਾ ਪਿਆਰ। ਦਾਸ ਨੂੰ ਵੀ ਸੁਨੇਹੇ ਲੱਗੇ ਸੀ, ਆਪ ਜੀ ਦੇ ਚਰਨਾਂ ਵਿੱਚ ਹਾਜ਼ਰੀਆਂ ਭਰੀਆਂ। ਸਤਿਕਾਰਯੋਗ ਭਾਈ ਅੰਗਦ ਸਿੰਘ ਜੀ, ਇਹਨਾਂ ਨੇ ਵੀ ਆਪ ਜੀ ਦੇ ਦਰਸ਼ਨ ਕੀਤੇ ਨੇ। ਬਹੁਤ ਬਹੁਤ ਧੰਨਵਾਦ ਸਾਰੀ ਸੰਗਤ ਦਾ, ਸਾਰੇ ਗੁਰਮੁਖਾਂ ਦਾ। ਬੋਲਦਿਆਂ ਕੋਲੋਂ ਬਹੁਤ ਗਲਤੀਆਂ ਹੋ ਜਾਂਦੀਆਂ ਨੇ, ਹੋਣੀਆਂ ਸੁਭਾਵਿਕ ਹਨ। ਗੁਰੂ ਕੀ ਸੰਗਤ, ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਬਖਸ਼ ਲੈਣ। ਬੋਲਿਓ ਪਿਆਰ ਨਾਲ। ਰਾਜਾ ਸਾਹਿਬ ਦੇ deo didar ji, ਮਿਲਿਆਂ ਨੂੰ ਹੋ ਗਏ ਬਹੁਤੇ ਅਰਸੇ। ਰਾਜਾ ਸਾਹਿਬ ਦੇ deo didar ji, ਮਿਲਿਆਂ ਨੂੰ ਹੋ ਗਏ ਬਹੁਤੇ ਅਰਸੇ।
raja sahib de deo didar ji, ਮਿਲਿਆਂ ਨੂੰ ਹੋ ਗਏ ਬਹੁਤੇ ਅਰਸੇ। raja sahib de deo didar ji, ਮਿਲਿਆਂ ਨੂੰ ਹੋ ਗਏ ਬਹੁਤੇ ਅਰਸੇ। raja sahib de deo didar ji, ਮਿਲਿਆਂ ਨੂੰ ਹੋ ਗਏ ਬਹੁਤੇ ਅਰਸੇ। raja sahib de deo didar ji, ਮਿਲਿਆਂ ਨੂੰ ਹੋ ਗਏ ਬਹੁਤੇ ਅਰਸੇ।
ਮਿਲਿਆਂ ਨੂੰ ਹੋ ਗਏ ਬਹੁਤੇ ਅਰਸੇ, ਮਿਲਿਆਂ ਨੂੰ ਹੋ ਗਏ ਬਹੁਤੇ ਅਰਸੇ,
ਮਿਲਿਆਂ ਨੂੰ ਹੋ ਗਏ ਬਹੁਤੇ ਅਰਸੇ,
ਹੋ ਗਏ ਬਹੁਤੇ ਅਰਸੇ। ਹੱਥ ਜੋੜ ਖੜਾ ਤੇਰੇ ਦਰ ਤੇ, ਤੁਸੀਂ ਲਓ ਨਾ ਜੀ ਸਾਬੀ ਦੇ ਜੀ ਪਰਚੇ। ਰਾਜਾ ਸਾਹਿਬ ਦੇ deo didar ji, ਮਿਲਿਆਂ ਨੂੰ ਹੋ ਗਏ ਬਹੁਤੇ ਅਰਸੇ।
raja sahib de deo didar ji, ਮਿਲਿਆਂ ਨੂੰ ਹੋ ਗਏ ਬਹੁਤੇ ਅਰਸੇ। raja sahib de deo didar ji, ਮਿਲਿਆਂ ਨੂੰ ਹੋ ਗਏ ਬਹੁਤੇ ਅਰਸੇ। raja sahib de deo didar ji,
ਨੂੰ ਹੋ ਗਏ ਬਹੁਤੇ ਅਰਸੇ, raja sahib de deo didar ji, ਮਿਲਿਆਂ ਨੂੰ ਹੋ ਗਏ ਬਹੁਤੇ ਅਰਸੇ।
ਜਦੋਂ ਦੁਨੀਆ ਦੇ ਦਰਵਾਜ਼ੇ ਬੰਦ ਹੋ ਜਾਂਦੇ ਨੇ, ਜਦੋਂ ਸੰਸਾਰ ਦੇ ਦਰਵਾਜ਼ੇ ਬੰਦ ਹੋ ਜਾਂਦੇ ਨੇ, ਜਦੋਂ ਲੋਕੀ ਤੁਹਾਡਾ ਸਾਥ ਛੱਡ ਜਾਣ, ਫਿਰ ਜਦੋਂ ਉਹ ਮਜਾਰੇ ਵਿੱਚ ਜਾ ਕੇ ਬਹਿ ਕੇ ਬੇਨਤੀ ਕਰੋਗੇ ਨਾ, ਰਾਜਾ ਸਾਹਿਬ ਦਾ ਦਰ ਤੁਹਾਨੂੰ 24 ਘੰਟੇ ਖੁੱਲਿਆ ਮਿਲੇਗਾ। ਫੇਰ ਬਦੋ ਬਦੀ ਦਿਲ ਚੋਂ ਇਹ ਭਾਵਨਾ ਨਿਕਲਦੀ, ਫੇਰ ਹੀ ਐਸੇ ਗੀਤ ਬੋਲੇ ਜਾਂਦੇ ਨੇ। ਹੋਰ ਨਾ ਦੁਬਾਰਾ ਕੋਈ ਦਿਸਦਾ, ਜਿੱਥੇ ਜਾ ਕੇ ਸੀਸ ਮੈਂ ਝੁਕਾ ਦਿਆਂ, ਲੱਭੇ ਨਾ ਸਹਾਰਾ ਕੋਈ ਦੂਸਰਾ, ਜਿੱਥੇ ਜਾ ਕੇ ਦੁੱਖੜੇ ਸੁਣਾ ਦਿਆਂ। ਸੁਣ ਕੇ ਪਪੀਹੇ ਵਾਲੀ ਕੂਕ ਨੂੰ, ਪਿਆਸ ਮਨ ਦੀ ਬੁਝਾ ਦੋ ਰਾਜਾ ਸਾਹਿਬ ਜੀ। ਦੁਨੀਆ ਨਿਭਾਉਂਦੀ ਨੀ ਉਹ ਯਾਰੀਆਂ, ਹੱਥ ਆਪਣਾ ਫੜਾ ਦੋ ਰਾਜਾ ਸਾਹਿਬ ਜੀ। ਦੁਨੀਆ ਨਿਭਾਉਂਦੀ ਨੀ ਉਹ ਯਾਰੀਆਂ, ਆਪਣਾ ਫੜਾ ਦੋ ਰਾਜਾ ਸਾਹਿਬ ਜੀ।
ਦੁਨੀਆ ਨਿਭਾਉਂਦੀ ਨਹੀਂ ਉਹ ਯਾਰੀਆਂ,
ਹੱਥ ਆਪਣਾ ਫੜਾ ਦੋ ਰਾਜਾ ਸਾਹਿਬ ਜੀ। ਦੁਨੀਆ ਨਿਭਾਉਂਦੀ ਨਹੀਂ ਉਹ ਯਾਰੀਆਂ, ਦੁਨੀਆ ਨਿਭਾਉਂਦੀ ਨਹੀਂ ਉਹ ਯਾਰੀਆਂ, ਹੱਥ ਆਪਣਾ ਫੜਾ ਦੋ ਰਾਜਾ ਸਾਹਿਬ ਜੀ। ਦੁਨੀਆ ਨਿਭਾਉਂਦੀ ਨਹੀਂ ਉਹ ਯਾਰੀਆਂ, ਆਪਣਾ ਫੜਾ ਦੋ ਰਾਜਾ ਸਾਹਿਬ ਜੀ।
raja sahib de deo didar ji, ਮਿਲਿਆਂ ਨੂੰ ਹੋ ਗਏ। raja sahib de deo didar ji, ਮਿਲਿਆਂ ਨੂੰ ਹੋ ਗਏ ਬਹੁਤੇ।
raja sahib de deo didar ji, ਮਿਲਿਆਂ ਨੂੰ ਹੋ ਗਏ ਬਹੁਤੇ ਅਰਸੇ। raja sahib de deo didar ਜੀ, ਮਿਲਿਆਂ ਨੂੰ ਹੋ ਗਏ ਬਹੁਤੇ ਅਰਸੇ।
raja sahib de deo didar ji, ਮਿਲਿਆਂ ਨੂੰ ਹੋ ਗਏ ਬਹੁਤੇ ਅਰਸੇ। raja sahib de deo didar ji, ਮਿਲਿਆਂ ਨੂੰ ਹੋ ਗਏ ਬਹੁਤੇ ਅਰਸੇ।
ਰਾਜ ਨਾ ਤੇਰੇ ਦਰ ਤੇ ਆਇਆ, ਮੱਥਾ ਚਰਨਾਂ ਦੇ ਨਾਲ ਲਾਇਆ, ਭੁੱਲਾਂ ਬਖਸ਼ੋ ਮੇਰੀਆਂ।
ਰਾਜ ਨਾ ਤੇਰੇ ਦਰ ਤੇ ਆਇਆ, ਉਹ ਮੱਥਾ ਚਰਨਾਂ ਦੇ ਨਾਲ ਲਾਇਆ, ਭੁੱਲਾਂ ਬਖਸ਼ੋ ਮੇਰੀਆਂ।
ਤੇਰੇ ਦਰ ਤੇ ਆਇਆ, ਮੱਥਾ
ਚਰਨਾਂ ਦੇ ਨਾਲ ਲਾਇਆ, ਭੁੱਲਾਂ ਬਖਸ਼ੋ ਮੇਰੀਆਂ।
ਭੁੱਲਾਂ ਬਖਸ਼ੋ ਮੇਰੀਆਂ।
ਭੁੱਲਾਂ ਬਖਸ਼ੋ ਮੇਰੀਆਂ,
ਬਖਸ਼ੋ ਮੇਰੀਆਂ,
ਭੁੱਲਾਂ ਬਖਸ਼ੋ ਮੇਰੀਆਂ।
ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਮਿਹਰ ਕਰਨ। ਪਿਆਰ ਵਿੱਚ ਤੁਸੀਂ ਇਸੇ ਤਰ੍ਹਾਂ ਲਾਹੇ ਲੈਂਦੇ ਰਹੋ। ਕਿਤੇ ਸਤਿਗੁਰੂ ਗਰੀਬ ਨਵਾਜ ਸੱਚੇ ਪਾਤਸ਼ਾਹ ਮਿਹਰ ਕਰਨ।
ਵਾਹਿਗੁਰੂ।
ਸਤਿਗੁਰੂ ਗਰੀਬ ਨਵਾਜ ਸੱਚੇ ਪਾਤਸ਼ਾਹ ਕਿਰਪਾ ਕਰਨ, ਤੁਹਾਡੇ ਸਾਰਿਆਂ ਦਾ ਕਦਮ ਕਦਮ ਚੱਲਿਆ ਲੇਖੇ ਵਿੱਚ ਲਾਉਣ ਮਹਾਰਾਜ। ਪਿਆਰ ਵਿੱਚ ਬਸ ਤੁਸੀਂ ਜਦੋਂ ਨਾ ਕਿੰਨੇ ਲੋਕ ਹੁਣ ਹਜ਼ਾਰਾਂ ਹੀ ਫੋਨ ਰੋਜ਼ ਵੱਜਦਾ ਹੈ। ਜਦੋਂ ਰਾਜਾ ਸਾਹਿਬ ਦੇ ਗੀਤ ਤੁਸੀਂ ਸਾਰੇ ਨਗਮੇ ਉਹਨਾਂ ਦੇ ਸੁਣਦੇ ਹੋ, ਲੋਕੀ ਕਹਿੰਦੇ ਇੰਨਾ ਸਕੂਨ ਮਿਲਦਾ ਹੈ, ਇੰਨਾ ਪਿਆਰ ਮਿਲਦਾ ਹੈ, ਬਹੁਤ ਆਨੰਦ ਬਣਦਾ ਹੈ। ਅਜੇ ਤਾਂ ਤੁਸੀਂ ਸੁਣ ਰਹੇ ਹੋ ਸੋਭਾ, ਕਿੰਨਾ ਆਨੰਦ ਆ ਰਿਹਾ ਹੈ। ਜਿੱਦਣ ਉਹਨਾਂ ਨਾਲ ਜੁੜ ਗਏ ਫੇਰ ਕੀ ਬਣੇਗਾ? ਇਹ ਤਾਂ ਜੁੜੇ ਹੋਇਆਂ ਨੂੰ ਪੁੱਛੋ। ਇਸੇ ਕਰਕੇ ਇਦਾਂ ਦੀਆਂ ਭਾਵਨਾ ਵਾਲੇ ਜਿਹੜੇ ਸ਼ਬਦ ਹਨ, ਗੀਤ ਹਨ, ਨਗਮੇ ਹਨ, ਉਹ ਸਾਰੀ ਸੰਗਤ ਦੇ ਸਾਹਮਣੇ ਧਰੀ। ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਮਿਹਰ ਕਰਨ। ਰਾਜਾ ਸਾਹਿਬ ਦੇ ਮੇਲੇ ਤੱਕ ਇੱਕ ਗੀਤ ਆਉਣਾ ਹੈ ਆਪਣਾ, ਮਹਾਰਾਜ ਸਾਹਿਬ ਜੀ ਦੇ ਪਿਆਰ ਵਿੱਚ ਲਿਖਿਆ ਸੀ ਭੀਮ ਮੱਤੇਵਾੜੀਆ, ਬਹੁਤ ਸੋਹਣਾ ਲੇਖਕ ਹੈ, ਉਹਨੇ ਲਿਖਿਆ ਸੀ। ਮਜ਼ਾਰੇ ਵਿੱਚ ਆਉਣ ਦੀ ਵੀ ਲੋੜ ਪੈਂਦੀ ਨਾ, ਮਜ਼ਾਰੇ ਵਿੱਚ ਆਉਣ ਦੀ ਵੀ ਲੋੜ ਪੈਂਦੀ, ਪੂਜਾ ਕਰਦਾ ਮੈਂ ਦਿਲ ਚ ਧਿਆ ਕੇ। ਮਜ਼ਾਰੇ ਵਿੱਚ ਆਉਣ ਦੀ ਵੀ ਲੋੜ ਪੈਂਦੀ ਨਾ, ਪੂਜਾ ਕਰਦਾ ਮੈਂ ਦਿਲ ਚ ਧਿਆ। ਜੇ ਹੁੰਦੀ ਤਸਵੀਰ ਕੋਈ ਰਾਜਾ ਸਾਹਿਬ ਜੀ, ਮੈਂ ਰੱਖਣੀ ਸੀ ਦਿਲ 'ਚ ਜੜਾ ਕੇ। ਜੇ ਹੁੰਦੀ ਤਸਵੀਰ ਕੋਈ ਰਾਜਾ ਸਾਹਿਬ ਜੀ, ਮੈਂ ਰੱਖਣੀ ਸੀ ਦਿਲ 'ਚ ਸਜਾ ਕੇ। ਬਹੁਤ ਬਹੁਤ ਸਾਰੀ ਸੰਗਤ ਦਾ ਧੰਨਵਾਦ, ਸਾਰੇ ਗੁਰਮੁਖਾਂ ਦਾ, ਮਹਾਪੁਰਸ਼ਾਂ ਦਾ ਬੜਾ ਪ੍ਰੇਮ ਹੈ, ਬੜੀ ਭਾਵਨਾ ਨਾਲ। ਕਿੱਥੇ ਦਿੱਲੀ ਤੇ ਕਿੱਥੇ ਜਲੰਧਰ, ਇਹ ਪ੍ਰੇਮ ਦੇ ਪ੍ਰਤੱਖ ਦਰਸ਼ਨ ਨੇ। ਇੰਗਲੈਂਡ ਦੀ ਧਰਤੀ ਤੇ ਵੀ ਜਦੋਂ ਜਾਂਦੇ ਨੇ, ਉੱਥੇ ਵੀ ਇਹਨਾਂ ਗੁਰਮੁਖਾਂ ਕੋਲ ਆਨੰਦ ਵਰਤਾਉਂਦੇ ਨੇ ਤੇ ਵੱਡੇ ਭਾਗ ਨੇ। ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਬਖਸ਼ਿਸ਼ ਹੈ।